ਬਹਾਣਾ ਬਿਲਗ ਮੁਖ ਅਫਸਰ ਇਨਸਪੈਕਟਰ ਹਰਦੇਵ ਪਰੀ ਸਿੰਘ ਵੱਲੋਂ ਨਾਕਾ ਲਗਾ ਕੇ ਬਹਾਣਾ ਦੀ ਚੈਕਿੰਗ ਕੀਤੀ ਗਈ ਤੇ ਕਾਗਜਤ ਪੂਰੇ ਨਾ ਹੋਣ ਤੇ ਚਲਾਨ ਵੀ ਕੀਤੇ ਗਏ ਬਿਨਾ ਨੰਬਰ ਪਲੇਟਾ ਵੱਡੇ ਹੋਰਣ ਵਾਲੇ ਬਹਾਣਾ ਨੂੰ ਮੌਕੇ ਤੇ ਹੀ ਬੰਦ ਕੀਤਾ ਗਿਆ ਇਸ ਸਬੰਧੀ ਇਨਸਪੈਕਟਰ ਹਰਦੇਵ ਪਰੀ ਸਿੰਘ ਨੇ ਕਿਹਾ ਕਿ ਕਿਸੇ ਵੀ ਮਾੜੇ ਅੰਸਰ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਕਾਗਜਤ ਪੂਰੇ ਨਾ ਹੋਣ ਤੇ ਚਲਾਨ ਵੀ ਕੀਤੇ ਜਾਣਗੇ ਤੇ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਮਾਪੇ-ਬਾਪ ਨੂੰ ਮੇਰੀ ਅਪੀਲ ਹੈ ਕਿ ਇਹਨਾਂ ਨੂੰ ਬਾਹਰ ਨਾ ਦਿੱਤੇ ਜਾਣ। ਅਗਰ ਵਹੀਕਲ ਚਲਾਉਂਦੇ ਫੜੇ ਜਾਂਦੇ ਹਨ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਉਹਨਾਂ ਨੇ ਕਿਹਾ ਅਗਰ ਕਿਸੇ ਵਿਅਕਤੀ ਨੂੰ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਮੈਨੂੰ ਥਾਣੇ ਆ ਕੇ ਸਿੱਧਾ ਹੀ ਮਿਲ ਸਕਦਾ। ਅਸੀਂ 24 ਘੰਟੇ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਬਿਲਕਾ ਤੋਂ ਜਤਿੰਦਰ ਸਿੰਘ ਦੀ ਰਿਪੋਰਟ। ਮਾਈ ਅੱਡਾ ਵੇਖੇ ਤੁਸੀਂ ਨਕਲ ਲਗਾ ਕੇ ਵਾਕਵਾ ਗੱਡੀਆਂ ਚੈਕਿੰਗ ਕਰ ਰਹੇ ਹੋ। ਸਰਦ ਕੀ ਕਰਨਾ ਚਾਹੁੰਦੇ ਹੋ? ਮਾਨਯੋਗ एस एस पी साहब जलंधर दिहा जीवन डी एस पी साहब सब डिविजन लाओ जी दे दी जी ला तो जी रोजाना जी चैकिंग नाकाबंदी करके की जाती है व्हीकलों की चैकिंग की है मोटरसाइकिल की बिना नंबर है जो कटनी है किसी भी जगह अंशक शरारती पछे नहीं है ਸਰ ਕਾਫੀ ਇਲਾਕੇ ਲੋਕਾਂ ਨੇ ਸ਼ਿਕਾਇਤਾਂ ਵੀ ਸਾਡੇ ਏਰੀਆ ਦੇ ਵਿੱਚ ਕਾਫੀ ਬਿਨਾ ਨੰਬਰ ਪਲੇਟਾਂ ਵੱਡੇ ਹੋਰ ਨਮਰਸਲ ਲੜਕਿਆਂ ਦੇ ਸਕੂਲਾਂ ਮਰੇ ਗੇੜੇ ਮਾਰੇ ਉਸ ਬਾਰੇ ਤੁਸੀਂ ਕੀ ਕਰਨੇ ਚਾਹੋਗੇ ਥਾਣਾ ਬਿਲਕਾ ਵੱਲੋਂ ਮੁਰਗੀ ਜੀੜੀ ਕਾਫੀ ਜਿਹੜੀ ਰਾਤ ਦੇ ਸਮੇਂ ਵੀ ਅਸੀਂ ਜਿਹੜੀ ਪੁਲਿਸ ਨਾਲ ਗਸ਼ਤ ਕਰਾਈ ਜੀ ਰਹੀ ਹੈ ਜੀ ਰਜਾਨਾ ਰਾਤ ਨੂੰ ਵੀ ਚੈਕਿੰਗ ਕਰਦੇ ਹਾਂ ਜੀ ਜਿਹੜਾ ਇੱਥੇ ਬਿਨਾ ਨੰਬਰ ਮੋਟਰਸਾਈਕਲ ਦੇ ਵੀ ਆਪਾਂ ਜਿਹੜੇ ਚੌਂਕੇ ਆ ਗਏ ਉਹਨਾਂ ਦੇ ਚਲਾਨ ਕੀਤੇ ਜਾਂਦੇ ਜਾਂ ਬੰਦ ਕੀਤਾ ਜਾਂਦਾ ਉਹਨਾਂ ਨੂੰ ਤਾਂ ਕਿ ਜਿਹੜਾ ਮੁਰਗੀ ਕੋਈ ਵੀ ਜਿਹੜੀ ਮਾਰਕ ਘਟਨਾ ਵਾਪਰੇ ਜੋ ਸਰ 18 ਸਾਲ ਤੋਂ ਘੱਟ ਉਮਰ ਦੇ ਬੱਚੇ ਬਾਈਕਲ ਚਲਾਉਂਦੇ ਉਹਨਾਂ ਦੇ ਮਾਪਿਆਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਮੇਰੇ ਵੱਲੋਂ ਉਸੇ ਕੀ ਹੈ ਜੀ ਆਪਣੀ ਜਿਹੜੀ ਛੋਟੀਆਂ ਉਮਰ ਦੇ ਬੱਚੇ ਆ ਉਹਨਾਂ ਨੇ ਵੀ ਇੱਕ ਜਰਾ ਮਰਦੇ ਲਾ ਕੇ ਸਭ ਕੁਝ ਦੇਖਦਾ ਕਿ ਉਹਨਾਂ ਦੀ ਖਲਾਫੀ ਕਿਉਂ ਘਰ ਹੋ ਸਕਦਾ ਹੈ ਬਾਣਾ ਬਿਲਗਾ ਮੁਖ ਅਫਸਰ ਇੰਸਪੈਕਟਰ ਹਰਦੇਪ ਪ੍ਰੀਤ ਸਿੰਘ ਵੱਲੋਂ ਨਾਕਾ ਲਗਾ ਕੇ ਬਾਣਾ ਦੀ ਚੈਕਿੰਗ ਕੀਤੀ ਗਈ ਤੇ ਕਾਗਜ਼ਤ ਪੂਰੇ ਨਾ ਹੋਣ ਤੇ ਚਲਾਨ ਵੀ ਕੀਤੇ ਗਏ ਬਿਨਾ ਨੰਬਰ ਪਲੇਟਾ ਵੱਡੇ ਹੋਣ ਵਾਲੇ ਬਾਣਾ ਨੂੰ ਮੌਕੇ ਤੇ ਹੀ ਬੰਦ ਕੀਤਾ ਗਿਆ ਇਸ ਸਬੰਧੀ ਇੰਸਪੈਕਟਰ ਹਰਦੇਪ ਪ੍ਰੀਤ ਸਿੰਘ ਨੇ ਕਿਹਾ ਕਿ ਕਿਸੇ ਵੀ ਮਾੜੇ ਅੰਸਰ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਕਾਗਜ਼ਤ ਪੂਰੇ ਨਾ ਹੋਣ ਤੇ ਚਲਾਨ ਵੀ ਕੀਤੇ ਜਾਣਗੇ ਦੀ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਮਾਪੇ-ਬਾਪ ਨੂੰ ਮੇਰੀ ਅਪੀਲ ਹੈ ਕਿ ਇਹਨਾਂ ਨੂੰ ਬਾਹਰ ਨਾ ਦਿੱਤੇ ਜਾਣ ਅਗਰ ਵਹੀਕਲ ਚਲਾਉਂਦੇ ਫੜੇ ਜਾਂਦੇ ਹਨ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਉਹਨਾਂ ਨੇ ਕਿਹਾ ਅਗਰ ਕਿਸੇ ਵਿਅਕਤੀ ਨੂੰ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਮੈਨੂੰ ਥਾਣੇ ਆ ਕੇ ਸਿੱਧਾ ਹੀ ਮਿਲ ਸਕਦਾ ਅਸੀਂ 24 ਘੰਟੇ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ ਬਿਲਕਾ ਤੋਂ ਜਤਿੰਦਰ ਸਿੰਘ ਦੀ ਰਿਪੋਰਟ ਮਾਈ ਅੱਡਾ ਵੇਖੇ ਤੁਸੀਂ ਨਕਲ ਲਗਾ ਕੇ ਵਾਕਵਾ ਗੱਡੀਆਂ ਚੈਕਿੰਗ ਕਰ ਰਹੇ ਹੋ ਤੁਸੀਂ ਕੀ ਕਰਨਾ ਚਾਹੁੰਦੇ ਹੋ ਮਾਨਯੋਗ एस एस पी साहब जलंधर दिहाती जी मानव डी एस पी साहब सब लाओ जी सके जी रोजाना जी चैकिंग नाकाबंदी करती जाती है व्हीकलों की चैकिंग की हैगी मोटरसाइकिल की बिना नंबर है जो कटी है किसी भी जगह अंसा में शरारती बच्चे हैं ਸਰ ਕਾਫੀ ਇਲਾਕੇ ਲੋਕਾਂ ਨੇ ਸ਼ਿਕਾਇਤਾਂ ਵੀ ਸਾਡੇ ਏਰੀਆ ਦੇ ਵਿੱਚ ਕਾਫੀ ਨੰਬੇ ਨਾਲ ਨੰਬਰ ਪਲੇਟਾਂ ਵੱਡੇ ਹੋਰ ਨਮੋਰਸਲ ਲੜਕਿਆਂ ਦੇ ਸਕੂਲਾਂ ਮਰੇ ਗੇੜੇ ਮਾਰੇ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਥਾਣਾ ਬਿਲਕੁਲ ਵੱਲੋਂ ਮਰਦਕੀ ਜਿਹੜੀ ਕਾਫੀ ਜਿਹੜੀ ਰਾਤ ਦੇ ਸਮੇਂ ਵੀ ਅਸੀਂ ਜਿਹੜੀ ਕੋਸਮ ਅਗਸਤ ਦਾ ਏਰੀਆ ਹੈ ਰਜਾਨਾ ਰਾਤ ਨੂੰ ਵੀ ਚੈਕਿੰਗ ਨਹੀਂ ਹੁੰਦੀ ਜਿਹੜੇ ਇੱਥੇ ਬਿਨਾਂ ਨੰਬਰ ਮੋਟਰਸਾਈਕਲ ਦੀ ਵੀ ਆਪਾਂ ਜਿਹੜੀ ਚੋਂ ਭੁਗਦੇਗੇ ਉਹਨਾਂ ਦੇ ਚਲਾਨ ਕੀਤੇ ਜਾਂਦੇ ਜਾਂ ਬੰਦ ਕੀਤੇ ਜਾਂਦਾ ਉਹਨਾਂ ਨੂੰ ਤਾਂ ਕਿ ਜਿਹੜਾ ਮਰਦਕੀ ਕੋਈ ਵੀ ਜਿਹੜੀ ਮਾਰੀ ਘਟਨਾ ਵਾਪਰੇ ਜੋ ਸਰ 18 ਸਾਲ ਤੋਂ ਘੱਟ ਉਮਰ ਦੇ ਬੱਚੇ ਬਾਈਕਲ ਚਲਾਉਂਦੇ ਉਹਨਾਂ ਦੇ ਮਾਪਿਆਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਮੇਰੇ ਵੱਲੋਂ ਉਸੇ ਕੀ ਹੈ ਇਹ ਆਪਣੀ ਜਿਹੜੀ ਛੋਟੀਆਂ ਬੱਚੇ ਹਨ ਉਹਨਾਂ ਨੇ ਵੀਕਲ ਜਰਾ ਮੜ ਕੇ ਲਾ ਲਿਆ ਇਹ ਸਭ ਦੇਖਦਾ ਕਿ ਉਹਨਾਂ ਦੇ ਖਲਾਫ ਵੀ ਕੀ ਹੋ ਘਰ ਵਿੱਚ ਸਹੀ ਹੈ